ਭਾਰਤ ਤੇ ਪਾਕਿਸਤਾਨ ਵਿਚਾਲੇ ਲਗਾਤਾਰ ਜਿਹੜਾ ਤਣਾਅ ਬਰਕਰਾਰ ਹੋਇਆ ਹੈ ਤੇ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਹੁਣ ਇਸੇ ਵਿਚਾਲੇ ਕੱਲ ਪੂਰੇ ਦੇਸ਼ ਭਰ ਦੇ ਵਿੱਚ ਇੰਡੀਅਨ ਆਰਮੀ ਮੌਕ ਡਰਿਲਸ ਕਰਨ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਇਸ ਦੀਆਂ ਅਨਾਉਂਸਮੈਂਟ ਵੀ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਅਨਾਉਂਸਮੈਂਟ ਸ਼ੁਰੂ ਕਰ ਦਿੱਤੀਆਂ ਨੇ ਤਾਂ ਕਿ ਆਮ ਲੋਕਾਂ ਨੂੰ ਚੰਗੀ ਤਰ੍ਹਾਂ ਦੱਸਿਆ ਜਾ ਸਕੇ ਕਿ ਮੌਕ ਡਰਿਲਸ ਦੇ ਵਿੱਚ ਕੀ ਕੁਝ ਹੋਵੇਗਾ। ਦੱਸ ਦਈਏ ਕਿ ਇਸ ਮੌਕ ਡਰਿਲ ਦੇ ਵਿੱਚ ਬਲੈਕ ਆਊਟ ਹੋਵੇਗਾ ਤੇ ਲਗਾਤਾਰ ਆਮ ਲੋਕਾਂ ਨੂੰ ਇੱਕ ਦੂਜੇ ਨੂੰ ਬਚਾਉਣ ਦੀ, ਜੇਕਰ ਕੋਈ ਸਥਿਤੀ ਇਸ ਤਰ੍ਹਾਂ ਦੀ ਬਣਦੀ ਹੈ ਜੰਗ ਦੀ, ਤਾਂ ਇੱਕ ਦੂਸਰੇ ਨੂੰ ਬਚਾਉਣ ਦੇ ਲਈ ਕੀ ਕੀ ਯਤਨ ਕੀਤੇ ਜਾਣੇ ਚਾਹੀਦੇ ਆ ਤੇ ਕਿਵੇਂ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਖੁਦ ਨੂੰ ਵੀ ਬਚਾਇਆ ਜਾਣਾ ਚਾਹੀਦਾ ਹੈ, ਇਹ ਸਾਰੀਆਂ ਚੀਜ਼ਾਂ ਕੱਲ ਦਿਖਾਈਆਂ ਜਾਣਗੀਆਂ ਤੇ ਲੋਕ ਪ੍ਰਸ਼ਾਸਨ ਵੱਲੋਂ ਆਮ ਲੋਕਾਂ ਨੂੰ ਦੱਸੀਆਂ ਜਾਣਗੀਆਂ ਤੇ ਲਗਾਤਾਰ ਅਨਾਉਂਸਮੈਂਟਸ ਹੋ ਰਹੀਆਂ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਪਹਿਲਾਂ ਤੁਸੀਂ ਸੁਣੋ BSF ਦੇ ਅਫਸਰ ਤੇ ਇੰਡੀਅਨ ਆਰਮੀ ਦੇ ਅਫਸਰ ਕੀ ਕੁਝ ਕਹਿ ਰਹੇ ਨੇ।
एक मिनट सुन लो, सबके लिए है, सबके लिए सुन लो। आज 8 से 8:30 Mock Drill के अंतर्गत सभी छावनी की लाइटें बंद रहेंगी। उस दौरान कोई भी छावनी निवासी अपनी चाहे इन्वर्टर की लाइट है, चाहे वो घर की लाइट है, नहीं जलाएगा। पैनिक होने की जरूरत नहीं है, it is only mock drill। और इस दौरान कोई भी आदमी अपना स्कूटर, कार नहीं लेकर बाहर नहीं निकलेगा और घरों के अंदर ही रहेंगे, घरों से बाहर नहीं निकलेंगे। और इस दौरान 4 बैरियर हमारे खुले रहेंगे, Sansarpur, Deepnagar, dairy farm and Rama Mandi. 4 बाकी बैरियर बंद रहेंगे। आपसे छावनी में एंट्री करते अगर कोई प्रूफ पूछा जाता है तो उसको आपने दिखाना है, उसमें आपको कोई दिक्कत नहीं होनी चाहिए। और अगर किसी के घर में कोई संदिग्ध आपको नजर आता है, आपके आसपास कोई दिखता है जो आपको नहीं जानता है, उसकी जानकारी आप पुलिस थाने में दें, जल्द से जल्द दें। जितने भी किराएदार जिसके घर में रह रहे हैं उनकी वेरिफिकेशन हो जानी चाहिए। अगर कोई ऐसा बंदा पाया गया जो संदिग्ध है और हमारी जानकारी दुश्मन को दे रहा है या लीक कर रहा है, तो वो बंदा तो सामने आएगा, पकड़ा जाएगा। प्लस जो भी उसके आसपास हैं, जहाँ रहने वाले, जहाँ उसकी मदद कर रहे हैं, तो उन पर भी कार्रवाई होगी। तो इन चीज़ों का ध्यान रखें, आप भी सुरक्षित रहें, स्टेशन को भी सुरक्षित रखें। धन्यवाद।
आप लोगों को ये भी सूचित किया जा रहा है कि यहाँ पर इंटेलिजेंस के लोग घूम रहे हैं, दूसरा मोबाइल मॉनिटर हो रहे हैं, तो ऐसी कोई भी बातचीत ना करें, ऐसी कोई फोटो ना इधर उधर भेजें जिससे हमारी सिक्योरिटी या देश को नुकसान हो सकता है। कृपया करके इन हिदायतों का पालन करें और जब भी सीपी बंद होती है, हमारे चेक पोस्ट बंद होते हैं, प्लीज फौज से कोऑपरेट करें ताकि हम लोग आप लोगों को सेफ रख सकें। कोई भी व्यक्ति, कोई भी रेडी वाला दुकान के अंदर या घर के अंदर जिसकी सिक्योरिटी वेरिफिकेशन नहीं हुई है और यहाँ बैठा हुआ है, कृपा करके उसको जल्दी से यहाँ से पुलिस को बताएं। अगर 24 घंटे के बाद पता लग गया या छुपाया हुआ है तो उस व्यक्ति के खिलाफ, उस घर के खिलाफ, उस दुकानदार के खिलाफ या उस व्यक्ति जिसको वो जानता है उसके खिलाफ कार्रवाई करी जाएगी। इस चीज को प्लीज नोट करें। Thank you.
ਤਾਂ ਸੁਣਿਆ ਤੁਸੀਂ, ਆਰਮੀ ਦੇ ਅਫਸਰ ਲਗਾਤਾਰ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ 'ਚ ਤੇ ਬਾਜ਼ਾਰਾਂ ਦੇ ਵਿੱਚ ਅਨਾਉਂਸਮੈਂਟ ਕਰ ਰਹੇ ਨੇ ਕਿ ਕੱਲ ਦੇਸ਼ ਦੇ ਵਿੱਚ ਮੌਕ ਡਰਿਲ ਹੋਣੀ ਹੈ ਤੇ ਬਾਰਡਰ ਏਰੀਆਜ਼ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕਹਿ ਲਓ ਕਿ ਟੈਂਸਡ ਵਾਲਾ ਮਾਹੌਲ ਨੂੰ ਉਹਨੂੰ ਲੋਕਾਂ ਦੇ ਵਿੱਚ ਕਲੀਅਰ ਕੀਤਾ ਜਾਣਾ ਹੈ ਕਿ ਕੀ ਕੁਝ ਸੰਭਾਵਨਾ ਹੋ ਸਕਦੀ ਹੈ, ਕਿਵੇਂ ਲੋਕਾਂ ਨੇ ਆਰਮੀ ਦਾ ਸਹਾਇਤਾ ਕਰਨੀ ਹੈ ਤੇ ਜਿਵੇਂ ਲੋਕ ਆਪਣੇ ਇੱਕ ਦੂਜੇ ਦੇ ਫੈਮਿਲੀ ਮੈਂਬਰਸ ਜਾਂ ਸਾਰੇ ਆਪਣੇ ਸੱਜਣਾਂ ਨੂੰ ਬਚਾਉਣ ਦੀ ਕੋਸ਼ਿਸ਼ ਜਾਂ ਫਿਰ ਇਸ ਚੀਜ਼ ਦੇ ਉੱਤੋਂ ਬਚਣ ਦੀ ਕੋਸ਼ਿਸ਼ ਕਿਵੇਂ ਹੋਣੀ ਹੈ, ਜਦੋਂ ਸਾਇਰਨ ਵੱਜੇਗਾ ਤੇ ਆਮ ਲੋਕਾਂ ਨੇ ਕੀ ਕੁਝ ਕਰਨਾ ਹੈ। ਮੈਂ ਸ਼ਹਿਰਾਂ ਦੇ ਨਾਮ ਦੱਸ ਦੇਵਾਂ: ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਬਟਾਲਾ, ਹੁਸ਼ਿਆਰਪੁਰ, ਜਲੰਧਰ, ਆਦਮਪੁਰ, ਲੁਧਿਆਣਾ, ਹਲਵਾਰਾ, ਪਟਿਆਲਾ, ਪਠਾਨਕੋਟ, ਬਰਨਾਲਾ, ਮੋਹਾਲੀ, ਫਰੀਦਕੋਟ, ਕੋਟਕਪੁਰਾ, ਰੂਪਨਗਰ, ਭਾਖੜਾ ਨੰਗਲ, ਸੰਗਰੂਰ ਤੇ ਅਬੋਹਰ। ਇਹ ਵਾਲੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੇ ਇਹਨਾਂ ਜ਼ਿਲ੍ਹਿਆਂ ਦੇ ਜਿਹੜੇ ਸੈਂਸਿਟਿਵ ਏਰੀਆਜ਼ ਨੇ, ਜਿਨ੍ਹਾਂ ਦੇ ਨਾਲ ਬਾਰਡਰ ਲੱਗਦੀ ਹੈ ਜਾਂ ਫਿਰ ਉੱਥੇ ਕੋਈ ਵੱਡੀ ਚੀਜ਼ ਐਸੀ ਹੈ, ਜਿਵੇਂ ਭਾਖੜਾ ਨੰਗਲ ਦੀ ਗੱਲ ਕਰੀਏ ਕਿ ਦਰਿਆ ਨੇ ਉੱਥੇ, ਉੱਥੇ ਡੈਮ ਬਣੇ ਹੋਏ ਨੇ, ਉਹਨਾਂ ਚੀਜ਼ਾਂ ਦੀ ਵੀ ਰੱਖਿਆ ਮੌਕ ਡਰਿਲਸ ਦੇ ਵਿੱਚ ਕੀਤੀ ਜਾਣੀ ਹੈ। ਜਿੱਥੇ ਕੋਈ ਆਇਲ ਰਿਫਾਈਨਰੀ ਹੈ, ਉਹਨਾਂ ਚੀਜ਼ਾਂ ਦੇ ਬਾਰੇ ਦੱਸਿਆ ਜਾਣਾ ਹੈ ਤੇ ਸੇਫਟੀ ਪਰਪਸ ਦੱਸੇ ਜਾਣਗੇ ਕਿ ਕਿਵੇਂ ਤੁਸੀਂ ਇੱਕ ਦੂਜੇ ਦੀ ਸਹਾਇਤਾ ਇਸ ਘੜੀ ਦੇ ਵਿੱਚ ਕਰ ਸਕਦੇ ਹੋ। ਤੇ ਪੂਰਾ ਬਲੈਕਆਊਟ ਹੋਵੇਗਾ ਤੇ ਬਲੈਕਆਊਟ ਦਾ ਜਿਹੜਾ ਟਾਈਮ ਦੱਸ ਦਈਏ ਕਿ ਡੀਸੀ ਚੰਡੀਗੜ੍ਹ ਵੱਲੋਂ ਵੀ ਐਲਾਨ ਕੀਤਾ ਗਿਆ ਤੇ ਸ਼ਹਿਰ ਦੇ ਵੱਖ-ਵੱਖ ਡੀਸੀ ਹਰ ਤਰ੍ਹਾਂ ਆਪਣੇ ਸ਼ਹਿਰਾਂ ਦਾ ਟਾਈਮ ਫਿਕਸ ਕਰ ਰਹੇ ਨੇ। ਇਹ ਟਾਈਮ 7 ਵਜੇ ਤੋਂ ਸ਼ੁਰੂ ਹੋਵੇਗਾ ਤੇ ਜਿਵੇਂ ਅੰਮ੍ਰਿਤਸਰ ਦੇ ਵਿੱਚ ਰਾਤ 10 ਵਜੇ ਦਾ ਟਾਈਮ ਰੱਖਿਆ ਗਿਆ, ਉਸੇ ਤਰ੍ਹਾਂ ਹੀ ਜਲੰਧਰ, ਲੁਧਿਆਣਾ ਤੇ ਬਾਕੀ ਜਿਹੜੇ ਸ਼ਹਿਰ ਨੇ, ਵੱਡੇ ਸ਼ਹਿਰ ਨੇ, ਉਹਨਾਂ 'ਚ ਵੱਖਰਾ ਵੱਖਰਾ ਟਾਈਮ ਜਿਹੜਾ ਹੈ ਉਹ ਕੀਤਾ ਜਾਣਾ ਹੈ। ਤੇ ਇਸ ਦੇ ਵਿੱਚ ਮੈਂ ਜ਼ਰੂਰੀ ਇਹ ਦੱਸ ਦਈਏ ਕਿ ਐਨਸੀਸੀ, ਐਨਐਸਐਸ ਦੇ ਤੇ ਸਕੂਲ ਕਾਲਜ ਦੇ ਜਿਹੜੇ ਵਿਦਿਆਰਥੀ ਨੇ ਉਹ ਵੀ ਸਪੈਸ਼ਲ ਹਿੱਸਾ ਲੈਣਗੇ, ਜੇਕਰ ਉਹ ਸਕੂਲਾਂ ਦੇ ਵਿੱਚ ਨੇ ਜਾਂ ਆਪਣੇ ਆਸੇ-ਪਾਸੇ ਨੇ। ਜਿਵੇਂ ਐਨਸੀਸੀ ਵਾਲੇ, ਐਨਐਸਐਸ ਵਾਲੇ ਜਿਹੜੇ ਵਿਦਿਆਰਥੀ ਹੁੰਦੇ ਨੇ, ਉਹਨਾਂ ਨੇ ਕਿਵੇਂ ਆਮ ਲੋਕਾਂ ਦੀ ਮਦਦ ਕਰਨੀ ਹੈ। ਤੇ ਇਹ ਕੱਲ ਸਾਰੀ ਜਿਹੜੀ ਕਹਿ ਸਕਦੇ ਹੋ ਕਿ ਮੌਕ ਡਰਿਲ ਚਲਾਈ ਜਾਵੇਗੀ ਤੇ ਆਮ ਲੋਕਾਂ ਨੂੰ ਉਮੀਦ ਕੀਤੀ ਗਈ ਹੈ, ਅਪੀਲ ਕੀਤੀ ਗਈ ਹੈ ਤੇ ਸਰਕਾਰਾਂ ਉਮੀਦ ਵੀ ਰੱਖ ਰਹੀਆਂ ਨੇ ਕਿ ਆਮ ਜਿਹੜੇ ਲੋਕ ਨੇ ਉਹ ਵੱਧ ਚੜ ਕੇ ਭਾਰਤ ਦੀ ਇੰਡੀਅਨ ਆਰਮੀ ਦਾ ਕਹਿ ਸਕਦੇ ਹੋ ਕਿ ਇੰਡੀਅਨ ਆਰਮੀ ਦੀ ਸਹਾਇਤਾ ਕਰਨਗੇ, ਜਿਸ ਦੇ ਨਾਲ ਜੋ ਵੀ ਵੱਡਾ ਫੈਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਲਿਆ ਜਾਣਾ ਹੈ ਪਾਕਿਸਤਾਨ ਦੇ ਖਿਲਾਫ, ਉਸ ਨੂੰ ਚੰਗੀ ਤਰ੍ਹਾਂ ਜਿਹੜਾ ਨਜਿੱਠਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਜਿਹੜੀ ਟੈਨਸ਼ਨ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਲਗਾਤਾਰ ਮੀਟਿੰਗਾਂ ਦਾ ਦੌਰ ਵੀ ਦਿੱਲੀ ਦੇ ਵਿੱਚ ਚੱਲ ਰਿਹਾ ਹੈ। ਲਗਾਤਾਰ ਪੀਐਮ ਮੋਦੀ ਵੱਖ-ਵੱਖ ਸੈਨਾ ਪ੍ਰਮੁੱਖਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ ਤਾਂ ਕਿ ਕੁਝ ਵੀ ਫੈਸਲਾ ਜਿਹੜਾ ਲਿਆ ਜਾਣਾ ਹੈ, ਉਸ ਦਾ ਜਿਹੜਾ ਰਿਜ਼ਲਟ ਹੈ ਕੀ ਹੋਵੇਗਾ ਤੇ ਭਾਰਤ ਦੇ ਉੱਤੇ ਉਹਦਾ ਕੀ ਅਸਰ ਪਵੇਗਾ, ਉਸ ਨੂੰ ਪਹਿਲਾਂ ਚੰਗੀ ਤਰ੍ਹਾਂ ਦੇਖ ਕੇ ਹੀ ਕੋਈ ਕਦਮ ਚੱਕਿਆ ਜਾਵੇਗਾ। ਤਾਂ ਹੀ ਇਹ ਜਿਹੜੀਆਂ ਮੌਕ ਡਰਿਲਸ ਨੇ ਉਹ ਕਰਵਾਈਆਂ ਜਾ ਰਹੀਆਂ ਨੇ। ਤੇ ਇੱਥੇ ਦੱਸ ਦਈਏ ਕਿ 54 ਸਾਲ ਬਾਅਦ ਜਿਹੜੀ ਮੌਕ ਡਰਿਲ ਹੈ ਇੰਡੀਅਨ ਆਰਮੀ ਵੱਲੋਂ ਹੁਣ ਕਰਵਾਈ ਜਾ ਰਹੀ ਹੈ, ਜੋ ਕਿ ਪਹਿਲਾਂ 1971 ਦੇ ਯੁੱਧ ਦੇ ਵਿੱਚ ਕਰਵਾਈ ਗਈ ਸੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।